ਆ ਲੈਣ ਦੀ ਇਹਦੀ। ਜੁਆਇਨ ਜੁਆਇਨ ਕਰ ਗਈ ਕਾਫੀ। ਚਲੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਨੀ ਦੇਰ ਰਾਤ ਤੁਹਾਡੇ ਸਾਰਿਆਂ ਦੇ ਸਨਮੁਖ ਆ ਰਹੇ ਹਾਂ, ਕਾਫੀ ਸਮਾਂ ਲੱਗ ਗਿਆ ਸਾਰੇ ਆਰਗੇਨਾਈਜ਼ ਕਰਦੇ ਹੋਏ, ਸਾਰੇ ਪੇਪਰ ਵਰਕ ਤੇ ਟੈਕਨੀਕਲ ਕੰਮ ਕਰਦੇ ਹਾਂ। ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕੀ ਜੁਲਾਈ ਤੋਂ ਲੈ ਕੇ ਚੌਵੀ ਜੁਲਾਈ ਤੱਕ ਆਪਾਂ ਹਲਕਾ ਭਰ ਦੇ ਅੰਦਰ ਬੜੇ ਜ਼ਰੂਰੀ ਡਿਸੇਬਿਲਿਟੀ ਵਾਲੇ ਕੈਂਪ ਲਗਾਏ ਜਾ ਰਹੇ ਆ, ਜਿਹੜੇ ਕਿ ਜ਼ੈਲਾਂ ਦੇ ਹਿਸਾਬ ਦੇ ਨਾਲ ਪਹਿਲੇ ਦਿਨ ਇੱਕੀ ਜੁਲਾਈ ਨੂੰ ਗਿੱਦੜਬਾਹਾ ਸ਼ਹਿਰ ਤੇ ਗਿੱਦੜਬਾਹਾ ਪਿੰਡ, ਦੂਜੇ ਦਿਨ ਗੁਰੂਸਰ ਤੇ ਗੁਰੂਸਰ ਦੇ ਜ਼ੈਲ ਦੇ ਲੱਗਦੇ ਪਿੰਡ, ਤੀਜੇ ਦਿਨ ਕੋਟਭਾਈ ਤੇ ਚੌਥੇ ਦਿਨ ਦੋਦੇ। ਇਹ ਤਿੰਨੋਂ ਜ਼ੈਲਾਂ ਦੇ ਪਿੰਡ ਨਾਲ ਆਪਣਾ ਸਾਰਾ ਹਲਕਾ ਕਵਰ ਹੁੰਦਾ। ਇਹ ਕੈਂਪ ਇਸ ਕਰਕੇ ਲਗਾਏ ਜਾ ਰਹੇ ਕਿਉਂਕਿ ਇਹ ਮੈਂ ਦੇਖਿਆ ਜਦੋਂ ਆਪਾਂ ਇਹ ਮੁਹਿੰਮ ਚਲਾਈ, ਐਨਜੀਓ ਦੇ ਵੱਲੋਂ ਕੰਮ ਕਰਨਾ ਸ਼ੁਰੂ ਕੀਤਾ, ਕਿ ਸੱਤਰ ਪਰਸੈਂਟ ਲੋਕ ਜਿਹੜੇ ਸਪੈਸ਼ਲੀ ਏਬਲਡ ਨੇ, ਅੰਗਹੀਣ ਨੇ ਗਿੱਦੜਬਾਹਾ ਹਲਕੇ ਦੇ, ਉਹ ਬਿਨਾਂ ਯੂਆਈਡੀ ਕਾਰਡਾਂ ਤੋਂ ਨੇ, ਬਿਨਾਂ ਡਿਸੇਬਿਲਿਟੀ ਸਰਟੀਫਿਕੇਟ ਤੋਂ ਨੇ। ਤੇ ਜਿਹੜੇ ਕਈਆਂ ਦੇ ਬਣੇ ਆ ਉਹ ਦਸ ਦਸ ਬਾਰਾਂ ਬਾਰਾਂ ਸਾਲ ਪੁਰਾਣੇ ਡਿਸੇਬਿਲਿਟੀ ਸਰਟੀਫਿਕੇਟ ਨੇ, ਜਿਨ੍ਹਾਂ ਤੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਨਹੀਂ ਮਿਲ ਸਕਦੀਆਂ, ਜਿਨ੍ਹਾਂ ਤੇ ਰੈੱਡ ਕਰਾਸ ਵੱਲੋਂ, ਪੰਜਾਬ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਸਮੇਂ ਤੇ ਕਦੇ ਵੀਲ ਚੇਅਰਾਂ, ਕਦੇ ਪ੍ਰੋਸਥੈਟਿਕ ਲੱਕੜ ਦੇ ਅੰਗ, ਪ੍ਰੋਸਥੈਟਿਕ ਲਿੰਬਸ, ਕਿਸੇ ਨੂੰ ਹੀਅਰਿੰਗ ਏਡ, ਕਿਸੇ ਨੂੰ ਅੱਖਾਂ ਦੀ ਕੋਈ, ਮਤਲਬ ਤਰ੍ਹਾਂ ਤਰ੍ਹਾਂ ਦੀਆਂ ਸਹੂਲਤ ਮਿਲਦੀਆਂ ਨੇ। ਪਰ ਆਪਣੇ ਕੋਲੇ ਯੂਆਈਡੀ ਕਾਰਡ ਨਾ ਹੋਣ ਕਰਕੇ, ਡਿਸੇਬਿਲਿਟੀ ਸਰਟੀਫਿਕੇਟ ਨਾ ਹੋਣ ਕਰਕੇ ਆਪਾਂ ਹਰ ਵਾਰੀ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਸੀ। ਤੇ ਮੈਂ ਇਹ ਵੀ ਸਮਝਦਾ ਕਈ ਬਜ਼ੁਰਗ ਨੇ, ਕਈ ਇੰਨੇ ਪੜ੍ਹੇ ਲਿਖੇ ਨਹੀਂ, ਕਈ ਇੰਨੀ ਪਹੁੰਚ ਨਹੀਂ ਰੱਖਦੇ ਕਿ ਵੱਖਰੇ ਥਾਵਾਂ ਤੇ ਹਸਪਤਾਲਾਂ ਅੰਦਰ ਜਾ ਕੇ, ਡਾਕਟਰਾਂ ਕੋਲੇ ਜਾ ਕੇ, ਸਾਈਨ ਕਰਾ ਕੇ, ਸੇਵਾ ਕੇਂਦਰਾਂ ਜਾ ਕੇ ਇਹ ਆਪਾਂ ਯੂਆਈਡੀ ਕਾਰਡ ਕਈ ਲੋਕ ਨਹੀਂ ਬਣਾ ਸਕਦੇ। ਇਸ ਚੀਜ਼ ਨੂੰ ਠੀਕ ਕਰਨ ਲਈ ਇੱਕ ਹੋਰ ਨਵੀਂ ਸਹੂਲਤ ਬੜੀ ਮਿਹਨਤ ਕਰਕੇ ਵੱਖ-ਵੱਖ ਅਦਾਰਿਆਂ ਨਾਲ ਗੱਲ ਕਰਕੇ ਡੀਸੀ ਸਾਹਿਬ ਨੇ ਮਦਦ ਕੀਤੀ, ਸੀਐਮਓ ਸਾਹਿਬ ਨੇ ਮਦਦ ਕੀਤੀ, ਐਸਐਮਓ ਸਾਹਿਬ ਨੇ ਮਦਦ ਕੀਤੀ, ਉਹਨਾਂ ਕੋਲੇ ਮੈਂ ਗਿਆ, ਪਲੈਨਿੰਗ ਕੀਤੀ। ਬੜੀ ਲੰਬੀ ਪਲੈਨਿੰਗ ਤੋਂ ਬਾਅਦ ਅੱਜ ਤੁਹਾਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਕਿ ਚਾਰ ਦਿਨ ਆਪਾਂ ਗਿੱਦੜਬਾਹਾ ਅੰਦਰ ਕੈਂਪ ਲਾ ਰਹੇ ਹਾਂ। ਉਸ ਕੈਂਪ ਤੇ ਜਿਹੜਾ ਕਿ ਸਵੇਰ ਦਸ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਤੁਹਾਡੇ ਪਿੰਡਾਂ ਤੇ ਤੁਹਾਡੇ ਸ਼ਹਿਰ ਅੰਦਰ ਹੋਏਗਾ, ਉਸ ਕੈਂਪ ਤੇ ਤਰ੍ਹਾਂ ਤਰ੍ਹਾਂ ਦੇ ਡਾਕਟਰ ਆਉਣਗੇ, ਈਐਨਟੀ ਸਪੈਸ਼ਲਿਸਟ ਆਉਣਗੇ, ਬੋਨਸ ਦੇ ਹੱਡੀਆਂ ਦੇ ਮਾਹਿਰ ਆਉਣਗੇ, ਸਾਈਕੈਟ੍ਰਿਸਟ ਆਉਣਗੇ ਤੇ ਸਕਿਨ ਵਾਲੇ ਤੇ ਸਰਜਨ ਆਉਣਗੇ। ਜਿਹੜੇ ਜਿਹੜੇ ਰੋਗ, ਡਿਸੇਬਿਲਿਟੀ, ਜਿਹੜੀਆਂ ਤਕਲੀਫਾਂ ਕਿਸੇ ਨੂੰ ਹੈਗੀਆਂ ਨੇ, ਮੌਕੇ ਤੇ ਡਾਕਟਰ ਸਾਹਿਬ ਤੋਂ ਚੈੱਕ ਕਰਾ ਕੇ, ਸਰਟੀਫਿਕੇਟ ਤੇ ਮੋਹਰ ਲਵਾ ਕੇ, ਉਹਨਾਂ ਤੋਂ ਲਿਖਾ ਕੇ ਕਿ ਇੰਨੀ ਪਰਸੈਂਟ ਡਿਸੇਬਿਲਿਟੀ ਆ, ਨਾਲ ਵਾਲੇ ਬੈਂਚ ਤੇ ਹੀ ਡੀਸੀ ਸਾਹਿਬ ਦਾ ਮੈਂ ਧੰਨਵਾਦੀ ਆ, ਉਹਨਾਂ ਨੇ ਸੇਵਾ ਕੇਂਦਰ ਦੇ ਕੰਪਿਊਟਰ, ਕਾਰਡ ਬਣਾਉਣ ਵਾਲੀਆਂ ਮਸ਼ੀਨਾਂ ਤੇ ਸੇਵਾ ਕੇਂਦਰ ਦੇ ਅਫੀਸ਼ੀਅਲ, ਉਹਨਾਂ ਦੇ ਮੁਲਾਜ਼ਮ ਉੱਥੇ ਬੈਠੇ ਹੋਣਗੇ। ਤੁਸੀਂ ਡਾਕਟਰ ਸਾਹਿਬਾਨਾਂ ਤੋਂ ਮਿਲ ਕੇ ਦੂਜੇ ਟੇਬਲ ਤੇ ਜਾਇਓ, ਆਪਦਾ ਕਾਰਡ ਬਣਵਾਇਓ ਫੋਟੋ ਉੱਥੇ ਮੌਕੇ ਤੇ ਕਰਾ ਕੇ ਨਾਲ ਦੀ ਨਾਲ ਤੁਹਾਨੂੰ ਤਾਜ਼ਾ ਕਾਰਡ ਮਿਲੂਗਾ। ਤੀਜੇ ਤੇ ਅਖੀਰਲੇ ਟੇਬਲ ਤੇ ਰੈੱਡ ਕਰਾਸ ਵੱਲੋਂ ਗਵਰਨਮੈਂਟ ਦੀਆਂ ਜਿੰਨੀਆਂ ਸਹੂਲਤਾਂ ਮਿਲਦੀਆਂ, ਤੁਸੀਂ ਨਾਲ ਦੀ ਨਾਲ ਸਾਰਾ ਕੰਮ ਕਰਾ ਕੇ, ਜਿੰਨਾ ਚੀਜ਼ਾਂ ਲਈ ਤੁਹਾਨੂੰ ਥਾਂ ਥਾਂ ਤੇ ਜਾਣਾ ਪੈਂਦਾ ਸੀ, ਇੱਕ ਦਫ਼ਤਰ ਜਾ ਕੇ, ਦੂਜੇ ਜਾ ਕੇ, ਤੀਜੇ ਜਾ ਕੇ, ਕਾਫੀ ਮਿਹਨਤ ਲੱਗਦੀ ਸੀ, ਫਿਰ ਜਾ ਕੇ ਤੁਹਾਡਾ ਅੰਗਹੀਨ ਵਾਲਾ ਕਾਰਡ ਬਣਦਾ ਸੀ। ਉਹ ਤੁਸੀਂ ਮੌਕੇ ਤੇ ਬਣਾ ਕੇ, ਡਾਕਟਰਾਂ ਤੋਂ ਸਾਈਨ ਕਰਾ ਕੇ, ਕਾਰਡ ਤਾਜ਼ਾ ਬਣਾ ਕੇ ਨਾਲ ਦੀ ਨਾਲ ਰੈੱਡ ਕਰਾਸ ਵਾਲੇ ਟੇਬਲ ਤੇ ਜਾ ਕੇ ਉਹਨਾਂ ਨੂੰ ਆਪਦੀ ਮੁਸ਼ਕਿਲ ਦੱਸ ਸਕਦੇ ਹੋ ਤੇ ਜਿਹੜੀ ਜਿਹੜੀ ਸਹੂਲਤ ਤੁਹਾਨੂੰ ਮਿਲਦੀ ਆ, ਨਾਲ ਦੀ ਨਾਲ ਉਹਨਾਂ ਤੋਂ ਪਾਸ ਕਰਾ ਕੇ ਤੁਹਾਨੂੰ ਮਿਲ ਸਕਦੀ ਹੈ। ਇਹ ਸਾਰਾ ਕੁਝ ਕਰਨ ਦੀ ਮੇਰੀ ਇੱਛਾ ਇਹ ਸੀ ਕਿ ਆਪਾਂ ਜਿੰਨੇ ਕੈਂਪ ਲਾਏ ਆ, ਬਹੁਤ ਲੋਕ ਵਾਪਸ ਮੁੜੇ ਕਿਉਂਕਿ ਉਹਨਾਂ ਕੋਲੇ ਕਾਗਜ਼ਾਤ ਨਹੀਂ ਸੀ ਤੇ ਉੱਥੇ ਜਾ ਕੇ ਸਾਡੀ ਵੀ ਮਜਬੂਰੀ ਬਣ ਜਾਂਦੀ ਹੈ ਕਿ ਚਾਹੁੰਦੇ ਹੋਏ ਵੀ ਆਪਾਂ ਉਹਨਾਂ ਨੂੰ ਕੋਈ ਸਹੂਲਤ ਨਹੀਂ ਦੇ ਸਕਦੇ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਾਰਟੀਬਾਜ਼ੀ ਨਹੀਂ, ਇਹ ਕੋਈ ਕਿਸੇ ਇੱਕ ਧੜੇ ਦਾ ਨਹੀਂ, ਕਿਸੇ ਇੱਕ ਸੰਸਥਾ ਦਾ ਨਹੀਂ, ਕਿਸੇ ਜਮਾਤ ਦਾ ਨਹੀਂ, ਸਮੁੱਚੇ ਹਲਕੇ ਗਿੱਦੜਬਾਹੇ ਤੇ ਜੇ ਕੋਈ ਜ਼ਿਲ੍ਹੇ ਦਾ ਆਉਣਾ ਚਾਹੇ ਉਹ ਵੀ welcome ਕਰਾਂਗੇ। ਸਮੁੱਚੇ ਹਲਕੇ ਗਿੱਦੜਬਾਹੇ ਦੀ ਸਾਧ ਸੰਗਤ ਨੂੰ ਮੇਰੀ ਬੇਨਤੀ ਹੈ, ਸਾਰੇ ਪਿੰਡਾਂ ਚੋਂ ਸੁਨੇਹੇ ਲਾਏ ਜਾ ਰਹੇ ਆ, ਜਿਨ੍ਹਾਂ ਨੂੰ ਮੇਰੀ ਵੀਡੀਓ ਆ ਰਹੀ ਉਹ ਵੀ ਪਹੁੰਚਣ। ਤੁਸੀਂ ਇੱਕ ਥਾਂ ਤੇ ਆ ਕੇ ਡਾਕਟਰਾਂ ਤੋਂ ਪਹਿਲਾਂ ਸਰਟੀਫਿਕੇਟ ਬਣਾਇਓ ਜੇ, ਫਿਰ ਨਾਲ ਵਾਲੇ ਟੇਬਲ ਤੋਂ ਉਸੇ ਥਾਂ ਤੇ ਆਪਦਾ ਯੂ I D card ਬਣਾਇਓ, ਫਿਰ ਉਸ ਤੋਂ ਬਾਅਦ ਅਖੀਰ ਵਿੱਚ ਰੈੱਡ ਕਰਾਸ ਵਾਲੇ ਜਿਹੜੇ ਉੱਥੇ ਮੁਲਾਜ਼ਮ ਬੈਠੇ ਹੋਣਗੇ, ਅਫੀਸ਼ੀਅਲ ਬੈਠੇ ਹੋਣਗੇ, ਉਹਨਾਂ ਨੂੰ ਆਪਦਾ ਕਾਰਡ ਦਿਖਾ ਕੇ ਮੌਕੇ ਤੇ ਜਿਹੜੀ ਚੀਜ਼ ਤੁਹਾਡੀ ਬਣਦੀ ਸਹੂਲਤ ਆ ਨਾਲ ਦੀ ਨਾਲ ਲੈ ਕੇ ਤੁਸੀਂ ਆਪਦੇ ਘਰੇ ਜਾ ਸਕਦੇ ਹੋ। ਬੜੀ ਮਿਹਨਤ ਲੱਗੀ ਹੈ ਸਾਰਿਆਂ ਨੂੰ ਇਕੱਠੇ ਕਰਦੇ, ਪਰਮਿਸ਼ਨਾਂ ਲੈਂਦੇ ਹੋਏ, ਭਾਵੇਂ ਅੱਜ ਸਰਕਾਰ ਦੇ ਅੰਦਰ ਵੀ ਆ, ਪਰ ਫੇਰ ਵੀ ਬੜੀ ਮਿਹਨਤ ਕਰਕੇ ਸਾਰੇ ਅਫਸਰਾਂ ਨੂੰ, ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਕਰਕੇ ਕੈਂਪ ਲਾਇਆ ਤੇ ਕੈਂਪ ਦੁਬਾਰਾ ਲਾਉਣਾ ਇੰਨਾ ਸੌਖਾ ਨਹੀਂ, ਤੇ ਇੱਕ ਵਾਰੀ ਆਪਣੇ ਕੈਂਪ ਲੱਗੂਗਾ। ਵੱਧ ਤੋਂ ਵੱਧ ਇਸ ਕੈਂਪ ਦੀ ਤੁਸੀਂ ਸਾਰੇ ਸਹੂਲਤ ਲਿਓ, ਇਸ ਚੀਜ਼ ਦਾ ਆਨੰਦ ਮਾਣੋ, ਇਸ ਚੀਜ਼ ਦਾ ਫਾਇਦਾ ਲਓ, ਲਾਹਾ ਲਓ। ਤੇ ਮੈਂ ਬੇਨਤੀ ਕਰਦਾ ਕਿ ਇਹ ਚਾਰ ਦਿਨ, ਇੱਕੀ ਜੁਲਾਈ ਨੂੰ ਗਿੱਦੜਬਾਹਾ ਤੇ ਗਿੱਦੜਬਾਹਾ ਪਿੰਡ ਅਗਰਸੈਨ ਧਰਮਸ਼ਾਲਾ, ਬਾਈ ਜੁਲਾਈ ਨੂੰ ਦਿਨ ਮੰਗਲਵਾਰ ਗੁਰੂਸਰ ਡੇਰਾ ਬਾਬਾ ਗੰਗਾ ਰਾਮ ਜੀ, ਤੇਈ ਜੁਲਾਈ ਨੂੰ ਦਿਨ ਬੁੱਧਵਾਰ ਕੋਟ ਭਾਈ ਪਿੰਡ, ਜਿਹੜਾ ਨਵਾਂ ਪੰਚਾਇਤ ਘਰ ਆਪਣੇ ਅੱਡੇ ਦੇ ਨਾਲ ਆ, ਜਿੱਥੇ ਨਸ਼ਾ ਛਡਾਊ ਮੁਹਿੰਮ ਵੀ ਆਪਾਂ ਲਾਈ ਸੀ ਪਿਛਲੇ ਦੋ ਮਹੀਨੇ ਪਹਿਲਾਂ ਜਾਂ ਮਹੀਨਾ ਪਹਿਲਾਂ। ਅਖੀਰ 'ਚ ਚੌਵੀ ਜੁਲਾਈ ਦਿਨ ਵੀਰਵਾਰ ਦੋਦੇ ਪਿੰਡ ਡੇਰਾ ਬਾਬਾ ਧਿਆਨਦਾਸ। ਤੁਹਾਡੀ ਜਿਹੜੀ ਜੈਲ ਆ, ਨੇੜੇ ਲੱਗਦੇ ਪਿੰਡ ਆ, ਉੱਥੇ ਤੁਸੀਂ ਪਹੁੰਚੋ। ਸਵੇਰੇ ਦਸ ਤੋਂ ਲੈ ਕੇ ਚਾਰ ਵਜੇ ਤੱਕ ਦੁਪਹਿਰੇ ਅਸੀਂ ਸਾਰੇ, ਮੈਂ ਵੀ ਉੱਥੇ ਬੈਠੇ ਹੋਵਾਂਗੇ। ਅਸੀਂ ਤੁਹਾਡੀ ਸਹੂਲਤ ਲਈ, ਤੁਹਾਨੂੰ ਇਹ ਚੀਜ਼ ਦੇਣ ਲਈ, ਸਹੂਲਤ ਦੇਣ ਲਈ ਉੱਥੇ ਬੈਠੇ ਹੋਵਾਂਗੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੱਧ ਚੜ੍ਹ ਕੇ ਪਹੁੰਚਿਓ। ਇੱਕ ਵਿਸ਼ੇਸ਼ ਗੱਲ, ਜੇ ਕਿਤੇ ਉਸ ਦਿਨ ਤੁਸੀਂ ਉੱਥੇ ਨਹੀਂ ਗਏ, ਨਾਲ ਵਾਲੇ ਪਿੰਡ 'ਚ ਨਹੀਂ ਪਹੁੰਚ ਸਕੇ, ਤਾਂ ਇਹ ਜ਼ਰੂਰੀ ਨਹੀਂ ਕਿ ਤੁਸੀਂ ਉਸੇ ਥਾਂ ਤੇ ਆ ਸਕਦੇ ਹੋ। ਜੇ ਕੋਈ ਗਿੱਦੜਬਾਹਾ ਸ਼ਹਿਰ ਉਸ ਦਿਨ ਨਹੀਂ ਪਹੁੰਚ ਸਕਦਾ ਕਿਸੇ ਕਾਰਨ ਕਰਕੇ, ਤਾਂ ਉਹ ਗੁਰੂਸਰ, ਕੋਟ ਭਾਈ ਜਾਂ ਦੋਦੇ ਵੀ ਆ ਸਕਦਾ, ਕੋਈ ਵੱਡੀ ਗੱਲ ਨਹੀਂ ਜੇ ਤੁਸੀਂ ਉੱਥੇ ਆਓਗੇ। ਪਰ ਮਜਬੂਰੀ ਇਹ ਹੋ ਜਾਂਦੀ ਆ ਕਿ ਜੇ ਇੱਕ ਥਾਂ ਤੇ ਬਾਹਲਾ ਇਕੱਠ ਹੋ ਜੇ, ਬਾਕੀ ਥਾਵਾਂ ਤੇ ਹੋਵੇ ਨਾ, ਤਾਂ ਮੁਸ਼ਕਿਲ ਹੋ ਜਾਂਦੀ ਹੈ ਟੈਕਨੀਕਲੀ।
ਕੋਸ਼ਿਸ਼ ਕਰਿਓ ਕਿ ਆਪਦੇ ਨੇੜੇ ਵਾਲੇ ਪਿੰਡ 'ਚ ਹੀ ਆਓ, ਨੇੜੇ ਵਾਲੇ ਸ਼ਹਿਰ 'ਚ ਆਓ, ਆਪਦੇ ਜ਼ੈਲ 'ਚ ਹੀ ਆਓ। ਜੇ ਕਿਸੇ ਕਾਰਨ ਉੱਥੇ ਨਹੀਂ ਆ ਸਕਦੇ ਤਾਂ ਦੂਜੀ ਥਾਂ ਵੀ welcome ਕਰਾਂਗੇ। ਤੁਹਾਡੇ ਸਾਰਿਆਂ ਦੀ ਮੈਂ ਵੇਟ ਕਰੂੰਗਾ। ਉਮੀਦ ਕਰੂੰਗਾ ਕਿ ਇਹ ਵੱਧ ਚੜ੍ਹ ਕੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਸਾਰੇ ਧੜਿਆਂ ਤੋਂ, ਜਮਾਤਾਂ ਤੋਂ ਉੱਤੇ ਉੱਠ ਕੇ ਆਪਾਂ ਇਸ ਚੀਜ਼ ਦਾ ਲਾਹਾ ਲਵਾਂਗੇ ਤੇ ਆਪਣੇ ਦਿਵਿਆਂਗ ਲੋਕ ਨੇ, ਸਪੈਸ਼ਲੀ ਏਬਲਡ ਲੋਕ ਨੇ, ਉਹਨਾਂ ਦੀ ਜ਼ਿੰਦਗੀ ਅੰਦਰ ਆਪਾਂ ਥੋੜਾ ਮੋਟਾ ਕੁਝ ਬਦਲਾਵ ਲਿਆ ਸਕਾਂਗੇ, ਉਹਨਾਂ ਦੀ ਮਦਦ ਕਰ ਸਕਾਂਗੇ। ਤੁਹਾਡੀ ਸਾਰਿਆਂ ਦੀ ਮੈਂ ਉਡੀਕ ਕਰੂੰਗਾ ਇਹ ਚਾਰਾਂ ਦਿਨ। ਵੱਧ ਤੋਂ ਵੱਧ ਮੇਰਾ ਇਹ ਮੈਸੇਜ, ਸਾਡੀ ਇਹ ਮੁਹਿੰਮ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।